ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਕਰੌਂਦੇ ਨੂੰ ਜਿਹੜੀ ਖਾਦ ਖੁਰਾਕ ਦਾ ਜਿਹੜਾ ਸਮਾਂ ਸਹੀ ਚੱਲ ਰਿਹਾ ਹੈਗਾ, ਉਹਦੇ ਬਾਰੇ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਆਪਾਂ ਇਹਨੂੰ ਖਾਦ ਦੇਣੀ ਆ ਤੇ ਕੀ ਇਹਦਾ ਲਾਉਣ ਦਾ ਟਾਈਮ ਆ ਤੇ ਕਿਸ ਤਰ੍ਹਾਂ ਇਹਦੇ ਆਪਾਂ ਫਲ ਦੀ ਵਰਤੋਂ ਕਰ ਸਕਦੇ ਹਾਂ ਜੀ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਤੇ ਇੱਕ ਬੇਨਤੀ ਤੁਹਾਡੇ ਤੱਕ ਇਹ ਹੈ ਵੀ ਜਿਹੜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਜਾਣਕਾਰੀ ਅੱਗੇ ਵੀ ਪਹੁੰਚ ਸਕੇ ਤੇ ਜਿਹੜੇ ਵੀਰ ਫਲਾਂ ਦੇ ਪੌਦੇ ਜਾਂ ਫੁੱਲਦਾਰ ਪੌਦੇ ਲਾਉਣ ਦੇ ਸ਼ੌਕੀਨ ਨੇ ਤੇ ਉਹਨਾਂ ਦੀ ਜਿਹੜੀ ਮਦਦ ਹੋ ਸਕੇ ਜੀ। ਦੂਸਰਾ, ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਜਿਹੜੀ ਮੁੱਦੇ ਦੀ ਗੱਲ ਆ ਗਈ, ਇਹ ਹੈ ਵੀ ਜਿਹੜਾ ਸਮਾਂ ਚੱਲ ਰਿਹਾ ਹੈਗਾ ਮਈ ਐਂਡ ਤੇ ਜੂਨ ਸ਼ੁਰੂ ਦੇ ਸਮੇਂ ਦੇ ਵਿੱਚ, ਜਿਹੜਾ ਇਹਨਾਂ ਬੂਟਿਆਂ ਨੂੰ ਆਪਾਂ ਖਾਦ ਖੁਰਾਕ ਦੇਣੀ ਹੁੰਦੀ ਆ, ਆਰਗੈਨਿਕ ਖਾਦ ਦਿੰਨੇ ਆਪਾਂ, ਕੋਈ ਰਸਾਇਣਿਕ ਖਾਦ ਆਪਾਂ ਨਹੀਂ ਵਰਤਦੇ, ਤੇ ਉਹਦੇ ਵਿੱਚ ਆਪਾਂ ਜਿਹੜਾ ਗੰਡੋਇਆਂ ਦੀ ਖਾਦ ਖੁਦ ਤਿਆਰ ਕਰਕੇ ਇਹਦੇ ਵਿੱਚ ਜਿਹੜੀ ਇਸ ਸਮੇਂ ਦਿੱਤੀ ਹੈ ਜੀ। ਤੇ ਉਹਦੇ ਬਾਰੇ ਜਿਹੜਾ ਮੁੱਖ ਜਿਹੜਾ ਉਹ ਆ ਵੀ ਪੁਆਇੰਟ ਹੈਗਾ, ਉਹ ਇਹ ਆ ਵੀ ਜਿਹੜੀ ਖਾਦ ਆ ਗਈ ਉਹ ਬੂਟੇ ਤੋਂ ਥੋੜ੍ਹੀ ਜਿਹੀ ਤਾਂ ਦੂਰ ਦੇਣੀ ਹੈ ਜੀ ਜੜ੍ਹਾਂ ਤੋਂ, ਤੇ ਦੂਸਰਾ ਜਿਹੜਾ ਖਾਦ ਨੂੰ ਪਾਉਣ ਤੋਂ ਬਾਅਦ ਉਹਨੂੰ ਹਲਕੀ ਗੜਾਈ ਕਰਨੀ ਆ। ਇਹ ਨਹੀਂ ਵੀ ਉਹਨੂੰ ਆਪਾਂ ਡੂੰਘਾ ਗੁੱਟਣਾ ਗਾ। ਡੂੰਘਾ ਗੁੱਟਣ ਦੇ ਨਾਲ ਪੌਦੇ ਦੀਆਂ ਜਿਹੜੀਆਂ ਜੜ੍ਹਾਂ ਦੇ ਉੱਪਰ ਜ਼ਖਮ ਹੋ ਜਾਂਦੇ ਆ, ਜਿਹਦੇ ਨਾਲ ਫੰਗਸ ਲੱਗਣ ਦੇ ਨਾਲ ਪੌਦੇ ਨੂੰ ਨੁਕਸਾਨ ਹੁੰਦਾ ਜੀ। ਇਸ ਲਈ ਹਲਕੀ ਗੁਡਾਈ ਕਰਨੀ ਆ। ਇੱਕ ਗੱਲ ਹੋਰ ਨੋਟ ਰੱਖਣੀ ਆ ਆਪਾਂ, ਜਦੋਂ ਹੀ ਆਪਾਂ ਇਹਦੇ ਵਿੱਚ ਖਾਦ ਪਾਉਣੇ ਆਗੇ ਤਾਂ ਸਿਰਫ ਆਪਾਂ ਉੱਪਰਲੀ ਇੱਕ ਦੋ ਇੰਚ ਮਿੱਟੀ ਦੇ ਵਿੱਚ ਇਹਨੂੰ ਜ਼ਰੂਰ ਮਿਲਾ ਦੇਣਾ ਗਾ, ਕਿਉਂਕਿ ਜੇਕਰ ਆਪਾਂ ਧੁੱਪ ਦੇ ਵਿੱਚ ਛੱਡਦੇ ਹਾਂ ਤਾਂ ਉਹਦੇ ਨਾਲ ਖਾਦ ਦਾ ਜਿਹੜਾ ਅਸਰ ਵੀ ਘਟਦਾ ਤੇ ਉਹ ਬੂਟੇ ਨੂੰ ਲੱਗਦੀ ਵੀ ਘੱਟ ਹੈਗੀ। ਮਿੱਟੀ ਦੇ ਵਿੱਚ ਮਿਲਾਉਣ ਦੇ ਨਾਲ ਜਿਹੜੀ ਨਮੀ ਪੈਦਾ ਹੁੰਦੀ ਹੈ ਮਿੱਟੀ ਦੇ ਵਿੱਚ, ਉਹਦੇ ਨਾਲ ਜਿਹੜਾ ਖਾਦ ਬੂਟੇ ਦੀਆਂ ਜੜ੍ਹਾਂ ਨੂੰ ਲੱਗਣੀ ਸ਼ੁਰੂ ਹੋ ਜਾਂਦੀ ਹੈ ਜੀ। ਇਹ ਗੱਲ ਇਹਦੀ ਖਾਦ ਖੁਰਾਕ ਦੀ ਆਏਗੀ। ਲਵਾਈ ਦੀ ਗੱਲ ਕਰ ਲਈਏ, ਪੱਤਝੜੀ ਪੌਦਾ ਗਾ ਜੀ, ਕੰਡੇਦਾਰ ਝਾੜੀ ਨੁਮਾ ਪੌਦਾ ਬਣਦਾ ਇਹ, ਤੇ ਇਹਨੂੰ ਆਪਾਂ ਆਪਣੇ ਖੇਤ ਦੀ ਬਾੜ ਕਰਨ ਲਈ ਵਰਤ ਸਕਦੇ ਹੈਗੇ। ਤੇ ਜਿਹੜਾ ਇਹਦੇ ਵਿੱਚ ਹੋਰ ਇੱਕ ਚੀਜ਼ ਦੇਖਣ ਯੋਗ ਇਹ ਆ ਕਿ ਜਿਹੜੀ ਇਹਦੀ ਨਿਊਟ੍ਰੀਸ਼ਨਲ ਵੈਲਿਊ ਆ ਤੇ ਮੈਡੀਸਨਲ ਵੈਲਿਊ ਆ, ਯਾਨੀ ਕਿ ਇਹਦੇ ਵਿੱਚੋਂ ਪਾਏ ਜਾਣ ਵਾਲੇ ਵਿਟਾਮਿਨਾਂ ਬਾਰੇ ਤੇ ਇਹਦੇ ਜਿਹੜੇ ਦਵਾਈਆਂ ਦੇ ਵਿੱਚ ਵਰਤਿਆ ਜਾਣ ਵਾਲਾ ਬੂਟਾ ਇਹ ਹੈਗਾ ਗਾ। ਤੇ ਇਸ ਲਈ ਇਹ ਆਪਣੇ ਕੋਲ ਇੱਕ ਜਾਂ ਦੋ ਬੂਟੇ ਜ਼ਰੂਰ ਲੱਗੇ ਹੋਣੇ ਚਾਹੀਦੇ ਹੈਗੇ, ਤਾਂ ਜੋ ਆਪਾਂ ਆਪਣੇ ਪਰਿਵਾਰ ਲਈ ਜਿਹੜਾ ਇਹਦੇ ਤੋਂ ਆਪਾਂ ਅਚਾਰ ਵੀ ਬਣਾ ਸਕੀਏ ਜੀ, ਚਟਨੀ ਬਣਾ ਸਕੀਏ, ਤੇ ਆਪਾਂ ਇਹਦੇ ਤੋਂ ਮੁਰੱਬਾ ਵੀ ਬਣਾ ਸਕਦੇ ਹਾਂ, ਤੇ ਆਪਾਂ ਇਹਨੂੰ ਕੱਚਾ ਵੀ ਖਾ ਸਕਦੇ ਹਾਂ। ਤਿੰਨ ਚਾਰ ਤਰੀਕਿਆਂ ਨਾਲ ਇਹਦੀ ਵਰਤੋਂ ਕੀਤੀ ਜਾਂਦੀ ਆ। ਇੱਕ ਤਜਰਬਾ ਆਪਾਂ ਇਸ ਵਾਰ ਹੋਰ ਇਹਦੇ ਉੱਪਰ ਕਰਕੇ ਦੇਖਾਂਗੇ, ਜਿਸ ਤਰ੍ਹਾਂ ਡਰਾਈ ਫਰੂਟ ਹੁੰਦੇ ਨੇ ਉਸੇ ਤਰ੍ਹਾਂ ਇਹਨੂੰ ਡਰਾਈ ਕਰਕੇ ਜਿਹੜਾ ਸੁਕਾ ਕੇ ਖਾਣ ਲਈ ਵਰਤੋਂ 'ਚ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤੇ ਉਹਦੇ ਬਾਰੇ ਆਪਾਂ ਥੋੜ੍ਹਾ ਬਹੁਤਾ ਜਿਹੜਾ ਰਿਸਰਚ ਵੀ ਕਰਾਂਗੇ ਤੇ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ ਜੀ। ਤੇ ਇਹਦੀ ਲਵਾਈ ਦਾ ਸਮਾਂ ਜਿਸ ਤਰ੍ਹਾਂ ਪੱਤਝੜੀ ਪੌਦਾ ਆਉਣ ਕਰਕੇ ਤੇ ਇਹਨੂੰ ਆਪਾਂ ਦਸੰਬਰ ਜਨਵਰੀ ਦੇ ਵਿੱਚ ਲਾਉਣਾ ਗਾ। ਵੈਸੇ ਇੱਕ ਹਾਰਡ ਬੂਟਾ ਗਾ, ਕਿਤੇ ਵੀ ਲਾ ਸਕਦੇ ਹਾਂ ਜਿੱਥੇ ਮਿੱਟੀ ਥੋੜ੍ਹੀ ਜਿਹੀ ਬਸ ਇਹ ਹੋਵੇ ਵੀ ਪਾਣੀ ਨਾ ਖੜਦਾ ਹੋਵੇ। ਤੇ ਇੱਕ ਜਿਹੜਾ ਇਹਦੇ ਵਿੱਚ ਇਹ ਆ ਵੀ ਕੋਈ ਜ਼ਿਆਦਾ ਇਹਨੂੰ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਜ਼ਿਆਦਾ ਪਾਣੀ ਲੱਗਣ ਨਾਲ ਪੌਦਾ ਖਰਾਬ ਹੁੰਦਾ ਗਾ ਤੇ ਥੋੜ੍ਹੇ ਪਾਣੀ ਦੇ ਨਾਲ ਆਪਾਂ ਇਹਨੂੰ ਪਾਲ ਸਕਦੇ ਹਾਂ ਜੀ। ਤੇ ਇੱਕ ਮੁੱਖ ਗੱਲ ਇਹਦੇ ਵਿੱਚ ਜਿਹੜੀ ਧਿਆਨ ਰੱਖਣ ਯੋਗ ਇਹ ਹੈ ਵੀ ਜਿਹੜੀ ਮੁੱਢਲੇ ਸਾਲਾਂ ਦੇ ਵਿੱਚ ਇਹਦੀ ਕਟਿੰਗ ਕਰਕੇ ਇਹਦੀ ਸ਼ੇਪ ਆਪਾਂ ਵਧੀਆ ਬਣਾ ਲਈਏ, ਤਾਂ ਜੋ ਆਪਾਂ ਨੂੰ ਤੜਾਈ ਵਗੈਰਾ ਦੇ ਵਿੱਚ ਜਿਹੜੀ ਆਸਾਨੀ ਰਹੇ। ਨਹੀਂ ਤਾਂ ਇਹ ਜ਼ਿਆਦਾ ਝਾੜੀ ਨੁਮਾ ਬਣ ਜਾਂਦਾ ਤੇ ਇਹਦੇ ਚੋਂ ਜਿਹੜਾ ਫਲ ਤੋੜਨਾ ਔਖਾ ਹੋ ਜਾਂਦਾ। ਕੰਡੇਦਾਰ ਬੂਟਾ ਗਾ, ਇਸ ਲਈ ਜਿਹੜੀ ਇਹਦੀ ਸ਼ੇਪ ਤੇ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਜੀ। ਤੇ ਜੇਕਰ ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਵੇ ਜੀ, ਉਹ ਤੁਸੀਂ ਸਾਡੇ ਨਾਲ ਕਮੈਂਟ ਕਰਕੇ ਜਾਂ ਸਾਡੇ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਜਵਾਬ ਦੇਈਏ। ਤੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਧੰਨਵਾਦ ਜੀ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।